ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਆਪਾਂ ਆਪਣੀ ਭੈਣ ਦੇ ਘਰੇ ਸੀ ਜੀ ਘਰ ਦਾ ਮਹੂਰਤ, ਆਪਾਂ ਸਾਰੇ ਉੱਥੇ ਗਏ ਸੀ ਜੀ, ਬਹੁਤ ਖੁਸ਼ੀਆਂ ਮਨਾਈਆਂ ਉੱਥੇ ਜਾ ਕੇ। ਬਾਬਾ ਜੀ ਦੀ ਸਵਾਰੀ ਲੈ ਕੇ ਆਏ ਹਾਂ ਜੀ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚੋਂ, ਤੇ ਬਾਬਾ ਜੀ ਅੰਦਰ ਆਪਣੀ ਤਿਆਰੀ ਕਰਨਗੇ ਤੇ ਚਾਦਰਾਂ ਚੁੱਦਰਾਂ ਵਿਛਾ ਕੇ, ਤੇ ਇੱਧਰੋਂ ਆਪਾਂ ਬਾਬਾ ਜੀ ਦੀ ਸਵਾਰੀ ਹੈਗੀ ਜੀ ਗੱਡੀ 'ਚੋਂ ਉਤਾਰਨ ਲੱਗੇ ਹਾਂ ਤੇ ਸਾਰਿਆਂ ਨੇ ਫੁੱਲ ਫੜੇ ਹੋਏ ਨੇ ਹੱਥਾਂ 'ਚ, ਫੁੱਲਾਂ ਦੀ ਵਰਸ਼ਾ ਕਰਾਂਗੇ ਤੇ ਬਾਬਾ ਜੀ ਦੇ ਆਉਣ ਦੇ ਸਵਾਗਤ ਖੁਸ਼ੀ ਵਿੱਚ ਆਪਾਂ ਬਾਰ ਦੇ ਵਿੱਚ ਤੇਲ ਢਾਲਿਆ। ਤੇ ਹੁਣ ਆਪਣੀ ਭੈਣ ਨੂੰ ਕਿਹਾ ਜੀ ਆਪਾਂ ਸਾਰੇ ਮਤਲਬ ਕਿ ਜਿਹੜੇ ਵੀਰ ਆਪਣੇ ਸਵਾਰੀ ਲੈ ਕੇ ਆਏ ਸੀ ਉਹਨਾਂ ਦੇ ਚਰਨ ਧੋਣ ਵਾਸਤੇ, ਫਿਰ ਉਹਨਾਂ ਨੇ ਬਹੁਤ ਆਦਰ ਸਹਿਤ ਨਾਲ ਚਰਨ ਧੋਤੇ ਤੇ ਸਾਰੇ ਅੰਦਰ ਆਏ ਜੀ। ਇਸ ਤਰ੍ਹਾਂ ਫੁੱਲਾਂ ਦੀ ਵਰਸ਼ਾ ਕਰਦੇ ਹੋਏ ਆਪਾਂ ਬਾਬਾ ਜੀ ਦੀ ਸਵਾਰੀ ਨੂੰ ਅੰਦਰ ਲੈ ਕੇ ਆਏ। ਬਹੁਤ ਆਨੰਦ ਆ ਰਿਹਾ ਸੀਗਾ ਉਸ ਟਾਈਮ ਤੇ, ਬਹੁਤ ਖੁਸ਼ੀ ਮਿਲ ਰਹੀ ਸੀਗੀ। ਤੇ ਫਿਰ ਅੰਦਰ ਆ ਕੇ ਇਹਨੇ ਬਾਬਾ ਜੀ ਨੇ ਆਪਣੀ ਸੈਟਿੰਗ ਕਰ ਲਈ ਸੀ ਜੀ। ਮਹਾਰਾਜ ਪ੍ਰਕਾਸ਼ ਕੀਤਾ ਤੇ ਸੁਖਮਨੀ ਸਾਹਿਬ ਦੇ ਪਾਠ ਜਿਹੜੇ ਸੀਗੇ ਜੀ ਸ਼ੁਰੂ ਕੀਤੇ ਬਾਬਾ ਜੀ ਨੇ, ਤੇ ਘੰਟਾ ਡੇਢ ਘੰਟਾ ਆਪਣੇ ਸੁਖਮਨੀ ਸਾਹਿਬ ਦੇ ਪਾਠ ਤੇ ਲੱਗਦਾ ਜੀ। ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਸੁਖਮਨੀ ਸਾਹਿਬ ਦੇ ਪਾਠਾਂ ਦੀ ਸੇਵਾ ਨਿਭਾਈ। ਤੇ ਲੋ ਜੀ, ਅਰਦਾਸ ਹੋ ਚੁੱਕੀ ਤੇ ਹੁਣ ਬਾਬਾ ਜੀ ਨੇ ਆਪਾਂ ਨੂੰ ਸਾਰੀਆਂ ਸੰਗਤਾਂ ਨੂੰ ਦੇਗ ਵਰਤਾਈ ਜੀ। ਦੇਗ ਵਰਤਾਉਣ ਤੋਂ ਬਾਅਦ ਫਿਰ ਆਪਾਂ ਬਾਬਾ ਜੀ ਨੇ ਸਾਰੀ ਮਤਲਬ ਕਿ ਸਵਾਰੀ ਫਿਰ ਛੱਡ ਕੇ ਆਉਣੀ ਸੀਗੀ ਤੇ ਸਾਰੀ ਉੱਧਰ ਲੱਗ ਪਏ ਆਪਣੇ ਵੀਰ ਤਿਆਰੀ ਕਰਨ 'ਚ। ਤੇ ਲੋ ਜੀ, ਹੁਣ ਆਪਾਂ ਬਾਬਾ ਜੀ ਦੀ ਸਵਾਰੀ ਨੂੰ ਜਿਵੇਂ ਲੈ ਕੇ ਆਏ ਸੀ ਆਦਰ ਸਹਿਤ ਨਾਲ, ਉਵੇਂ ਜੁਕਰ ਆਪਾਂ ਗੁਰਦੁਆਰਾ ਦੇ ਵਿੱਚ ਬਿਰਾਜਮਾਨ ਕਰਕੇ ਆਵਾਂਗੇ। ਤੇ ਸਾਰੀਆਂ ਸੰਗਤਾਂ ਨੇ ਖੜ੍ਹੇ ਹੋ ਕੇ ਬਾਬਾ ਜੀ ਦਾ ਐਂ ਵਧੀਆ ਸਵਾਗਤ ਕੀਤਾ ਤੇ ਜੈਕਾਰੇ ਬੁਲਾਏ ਤੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਹੋਏ ਆਪਾਂ ਬਾਬਾ ਜੀ ਨੂੰ ਗੇਟ ਤੋਂ ਅੱਗੇ ਆਪਣੀ ਗੱਡੀ ਖੜ੍ਹੀ ਸੀ ਜਿਹਦੇ ਵਿੱਚ ਆਪਾਂ ਬਾਬਾ ਜੀ ਦੀ ਸਵਾਰੀ ਲੈ ਕੇ ਆਏ ਸੀ, ਉਸੇ ਤਰ੍ਹਾਂ ਆਪਾਂ ਬਾਬਾ ਜੀ ਨੂੰ ਛੱਡ ਕੇ ਆਏ ਜੀ ਗੁਰਦੁਆਰਾ ਸਾਹਿਬ ਦੇ ਵਿੱਚ। ਸਾਰੇ ਰਲ ਮਿਲ ਕੇ ਗੇਟ ਤੱਕ ਬਾਬਾ ਜੀ ਨੂੰ ਛੱਡਣ ਆਏ। ਤੇ ਗੱਡੀ ਜਿਹੜੀ ਸੀਗੀ ਆਪਣੀ ਥੋੜ੍ਹੀ ਜਿਹੀ ਪਿੱਛੇ ਖੜ੍ਹੀ ਹੋਈ ਸੀ, ਕਿਉਂਕਿ ਗੱਡੀ ਗਲੀ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਖੜ੍ਹੀਆਂ ਸੀਗੀਆਂ। ਤੇ ਲੋ ਜੀ, ਸਭ ਤੋਂ ਪਹਿਲਾਂ ਆਪਾਂ ਬਾਬਾ ਜੀ ਦੀ ਸਵਾਰੀ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਵਿਰਾਜਮਾਨ ਕਰਕੇ ਆਉਂਦੇ ਆਂਗੇ। ਤੇ ਆਪਣੇ ਵੀਰ ਸਾਰੇ ਹੈਗੇ ਆ ਜੀ, ਗਏ ਹੈਗੇ ਨਾਲ। ਤੇ ਲੋ ਜੀ, ਹੁਣ ਆਪਾਂ ਗੱਡੀ ਵਿੱਚ ਬਾਬਾ ਜੀ ਦੀ ਸਵਾਰੀ ਨੂੰ ਛੱਡ ਕੇ ਆਉਣ ਤੋਂ ਬਾਅਦ ਤੇ ਸਾਰੀਆਂ ਜਿਹੜੀਆਂ ਭੈਣਾਂ ਸੀ ਆਪਣੀ ਗਲੀ ਮੁਹੱਲੇ ਵਾਲੀਆਂ, ਜੋ ਵੀ ਆਪਣੇ ਘਰੇ ਆਈਆਂ ਹੋਈਆਂ ਸੀ, ਉਹਨਾਂ ਨੇ ਲਾਈਆਂ ਜੀ ਰੌਣਕਾਂ।
ਗਿੱਧੇ ਵਿੱਚ ਨੱਚੀਆਂ ਜੱਟੀਆਂ ਪੰਜਾਬ ਦੀਆਂ, ਗਿੱਧੇ ਵਿੱਚ ਨੱਚੀਆਂ ਜੱਟੀਆਂ ਪੰਜਾਬ ਦੀਆਂ, ਉੱਚਾ ਲੰਮਾ ਕੱਦ ਮੁਟਿਆਰਾਂ ਨੀ, ਮੁੰਡਾ ਲੁੱਕ ਲੁੱਕ ਝਾਤੀਆਂ ਮਾਰਦਾ ਨੀ, ਮੁੰਡਾ ਲੁੱਕ ਲੁੱਕ ਝਾਤੀਆਂ ਮਾਰਦਾ ਨੀ, ਮੁੰਡਾ ਲੁੱਕ ਲੁੱਕ।
ਕਦੇ ਹੋ ਕਰ ਗਏ, ਕਦੇ ਹਾਂ ਕਰ ਗਏ, ਜਿਹੜਾ ਦੇ ਦੇ ਨੀ ਪਿਆਰੇ ਲੰਮੀ ਬਾਂਹ ਕਰ ਕੇ, ਜਿਹੜਾ ਦੇ ਦੇ ਨੀ ਪਿਆਰੇ ਲੰਮੀ ਬਾਂਹ ਕਰ ਕੇ, ਜਿਹੜਾ ਦੇ ਦੇ ਨੀ ਪਿਆਰੇ ਲੰਮੀ ਬਾਂਹ।
ਠੀਕ ਹੈ।
ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਆਈਂ ਬਾਬਾ ਨਾਨਕਾ, ਆਈਂ ਬਾਬਾ ਨਾਨਕਾ।
ਥੋੜਾ।
ਤੁਸੀਂ ਲੇਟ ਜਾਓ। ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ ਨਣਦ ਬੜੀ ਭਰਜਾਈ। ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ ਨਣਦ। ਚਿੱਟੇ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ, ਚਿੱਟੇ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ। ਵਿੱਚ ਕਜਲੇ ਦੀ ਧਾਰੀ ਕੁੜੀਓ, ਹੁਣ ਹੋਈ ਐ ਗਿੱਧੇ ਦੀ ਤਿਆਰੀ ਕੁੜੀਓ, ਹੁਣ ਹੋਈ ਐ ਗਿੱਧੇ ਦੀ ਤਿਆਰੀ ਕੁੜੀਓ, ਹੁਣ ਹੋਈ ਐ ਗਿੱਧੇ ਦੀ ਤਿਆਰੀ ਕੁੜੀਓ। ਬੈਠਾ ਸੋਹਣੀ ਭਾਬੋ ਨੂੰ ਜੋਰ ਵਸਣਾ ਦੇਵੇ, ਸੋਹਣੀ ਭਾਬੋ ਨੂੰ ਜੋਰ ਵਸਣਾ ਦੇਵੇ, ਸੋਹਣੀ ਭਾਬੋ ਨੂੰ ਜੋਰ ਵਸਣਾ ਦੇਵੇ, ਸੋਹਣੀ ਭਾਬੋ ਨੂੰ ਜੋਰ ਵਸਣਾ ਦੇਵੇ।
ਤੁਸੀਂ ਲੇਟ ਜਾਓ।
ਮੈਂ ਚੱਲੀ ਆਂ, ਕੋਣਾ ਲਈ ਕੇ ਪਹਿਲੀ ਜੰਗਲ ਨੂੰ ਹੱਥ ਪਾਇਆ ਨਣਦ ਕਾਲਾ ਨਾਗ ਸ਼ੂਕਦਾ ਆਇਆ ਨਣਦੇ, ਕਾਲਾ ਨਾਗ ਸ਼ੂਕਦਾ ਆਇਆ ਨਣਦੇ, ਕਾਲਾ ਨਾਗ ਸ਼ੂਕਦਾ। ਵੀਰ ਮੇਰੇ ਨੇ ਬੁੱਧੀ ਦੇ ਦਿੱਤੀ ਗੋਰੀ ਫੁਲਕਾਰੀ, ਜੁਗ ਜੁਗ ਜੀ ਬਾਬੋ, ਲੱਗੇ ਵੀਰ ਤੋਂ ਪਿਆਰੀ, ਜੁਗ ਜੁਗ ਜੀ ਬਾਬੋ, ਲੱਗੇ ਵੀਰ ਤੋਂ ਪਿਆਰੀ, ਜੁਗ ਜੁਗ ਜੀ ਬਾਬੋ, ਲੱਗੇ ਵੀਰ ਤੋਂ ਪਿਆਰੀ, ਜੁਗ ਜੁਗ ਜੀ ਬਾਬੋ। ਘਰ ਮੇਰੇ ਵੀਰ ਦਾ ਲਗੇ, ਦੇਖੀਂ ਖੱਟ ਵੱਢੀਏ ਭਰਜਾਈਏ, ਘਰ ਮੇਰੇ ਵੀਰ ਦਾ ਲਗੇ, ਦੇਖੀਂ ਖੱਟ ਵੱਢੀਏ ਭਰਜਾਈਏ, ਘਰ ਮੇਰੇ ਵੀਰ ਦਾ ਲਗੇ। ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਅਸਾਂ ਤਾਂ ਖਾਧੀਆਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ।
ਚਾਹ ਪਾਣੀ ਅਸੀਂ ਪੀ ਲਿਆ, ਹੁਣ ਆਪਾਂ ਤੁਹਾਨੂੰ ਮਿਲਾ ਦਿੰਦੇ ਹਾਂ ਜੀ। ਆਹ ਹੈਗੀ ਹੈ ਜੀ ਆਪਣੀ ਭੈਣ, ਜਿਨ੍ਹਾਂ ਦੇ ਘਰੇ ਘਰ ਦਾ ਮਹੂਰਤ ਸੀਗਾ। ਆਹ ਹੈਗੇ ਜੀ ਆਪਣੀਆਂ ਭਾਬੀਆਂ, ਇਹ ਸਾਨੂੰ ਤੁਸੀਂ ਜਾਣਦੇ ਹੋਗੇ।
<laughs>
ਲਓ ਜੀ, ਖਾਣ ਪੀਣ ਤੋਂ ਬਾਅਦ ਸਾਰੇ ਅਸੀਂ ਫਿਰ ਜਿਹੜੇ ਆਪਣੇ ਘਰ ਦੇ ਮੈਂਬਰ ਸੀ ਫਿਰ ਨੱਚੇ।
ਨੀ ਮੈਂ ਕੱਢਦੀ ਬਹੁਤੀ ਸੋਹਣੀ। ਰਾਈ ਰਸਤਾ ਛੋੜ ਦਿਓ।
ਲਓ ਜੀ, ਆਪਾਂ ਬਹੁਤ ਸਾਰਾ ਨੱਚ ਕੇ ਇੰਜੋਏ ਕੀਤਾ। ਬੱਚੇ ਬਹੁਤ ਨੱਚੇ, ਕੁੜੀਆਂ ਬਹੁਤ ਨੱਚੀਆਂ, ਆਪਾਂ ਸਾਰੇ ਬਹੁਤ ਨੱਚੇ। ਤੇ ਜੇਕਰ ਤੁਹਾਨੂੰ ਸਾਡਾ ਇਹ vlog ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ।